ਹੋਰ ਬਾਜੀਗਰਾਂ ਡੇਰੇ ਚ ਹਨਾ।
ਡੇਰੇ ਚ ਅੱਗ ਲੱਗ ਗਈ ਹੋਏ ਹਨਾ। ਹੋਰ ਘਰਾਂ 'ਚ ਪਹੁੰਚ ਗਈ ਭੈਣ ਇਹਦਾ ਯਾਰ ਵਾਲਾ।
ਹਾਂ, ਆ ਗਈ ਫਾਇਰ ਬ੍ਰਿਗੇਡ ਆ ਗਈ, ਆ ਗਈ, ਆ ਗਈ। ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਹੈ ਮੌਕੇ ਤੇ ਤੇ ਬੜਾ ਨੁਕਸਾਨ ਹੋ ਗਿਆ, ਭਿਆਨਕ ਹਾਦਸਾ ਹੋਇਆ ਭਾਈ ਦੇਸਾ ਬੱਸ ਸਟੈਂਡ ਸੁੱਖੇ ਵਾਲਾ ਹੋ ਗਿਆ ਨਾ, ਬਿਲਕੁਲ ਨਾਸਰੀ ਦੇ ਕੋਲੇ ਆ।
ਬਾਈ ਸੁੱਖੇ ਵਾਲਾ ਅੱਡੇ ਤੇ ਅੱਗ ਲੱਗ ਗਈ ਆ, ਦੇਖੋ ਤੁਸੀਂ, ਬਹੁਤ ਜ਼ਿਆਦਾ ਭਿਆਨਕ। ਬਹੁਤ ਤੇਜ਼ ਬਾਈ, ਬਹੁਤ ਜ਼ਿਆਦਾ ਉਹ ਆ ਯਾਰ, ਘਰਾਂ ਨੂੰ ਪਹੁੰਚ ਗਈ ਬਾਈ ਅੱਗ। ਇੱਧਰ ਵਾਹਣ ਦੇ ਵਿੱਚ ਲੱਗੀ ਸੀ, ਵਾਹਣ ਦੇ ਵਿੱਚੋਂ ਇੱਧਰ ਘਰਾਂ ਦੇ ਵਿੱਚ ਆ ਗਈ। ਇਹ ਬਾਈ ਬਠਿੰਡਾ ਮਾਨਸਾ ਰੋਡ ਦੇ ਉੱਤੇ ਆ ਗਿਆ, ਪਿੰਡ ਸੁੱਖਾ ਸਿੰਘ ਵਾਲਾ ਗਾ। ਤੇ ਇੱਥੇ ਅੱਗ ਲੱਗ ਚੁੱਕੀ ਆ, ਬਿਜਲੀ ਦਾ ਤਾਰਾਂ ਤੂਰਾਂ ਬਾਈ ਵਿੱਚ ਆ ਗਿਆ ਸਾਰਾ ਕੁਝ। ਘਰਾਂ ਨੂੰ ਪਹੁੰਚ ਗਈ ਅੱਗ, ਲੱਗੀ ਸੀ ਇੱਧਰ ਵਾਹਣ ਦੇ ਵਿੱਚ। ਬਿਜਲੀ ਦੀਆਂ ਤਾਰਾਂ ਨੂੰ ਵੀ ਅੱਗ ਪੈ ਗਈ ਸਾਰੇ ਕਿਤੇ। ਬਠਿੰਡਾ ਮਾਨਸਾ ਰੋਡ ਆ ਬਾਈ ਇਹ। ਇੱਧਰ ਬਈ ਵਾਹਣ ਦੇ ਵਿੱਚੋਂ ਲੱਗੀ ਸੀ ਇਹ, ਤਾਰਾਂ ਦੇ ਵਿੱਚੋਂ ਇੱਧਰੋਂ ਇੱਧਰਲੀ ਸਾਈਡ ਤੋਂ ਆ ਕੇ ਘਰਾਂ ਦੇ ਵਿੱਚ ਵੀ ਪਹੁੰਚ ਗਈ ਇਹ ਅੱਗ। ਬਹੁਤ ਬਈ ਜ਼ਿਆਦਾ ਅੱਗ ਪਹੁੰਚ ਚੁੱਕੀ ਆ ਨਾ, ਘਰਾਂ ਦੇ ਵਿੱਚ ਅੱਗ ਪਹੁੰਚ ਗਈ ਬਾਈ। ਤੇ ਫਾਇਰ ਬ੍ਰਿਗੇਡ ਵੀ ਆ ਚੁੱਕੀ ਹੈਗੀ, ਪਰ ਸਾਰੇ ਨਾ ਬਹੁਤ।
ਇਹ ਬਈ ਘਰਾਂ ਦੇ ਵਿੱਚ ਵੀ ਪਹੁੰਚ ਗਈ। ਸੁੱਖੇ ਵਾਲਾ ਅੱਡੇ ਦੇ ਘਰ, ਬਾਜੀਗਰ ਬਸਤੀ ਆ, ਸਾਰੀ ਬਾਜੀਗਰ ਬਸਤੀ ਆ ਇੱਥੇ, ਇਹਦੇ ਵਿੱਚ ਵੀ ਅੱਗ ਪਹੁੰਚ ਗਈ। ਇਹ ਇੱਧਰੋਂ ਵਾਹਣ ਦੇ ਵਿੱਚੋਂ ਸ਼ੁਰੂ ਹੋਈ ਸੀ, ਉਹ ਆ ਮਤਲਬ ਤਾਰਾਂ ਕੋਲੋਂ ਇੱਧਰ ਬਈ ਬੁਝਾਉਣ ਦੀ ਕੋਸ਼ਿਸ਼ ਕਰੀ ਜਾਂਦੇ ਆ, ਪਰ ਇੱਧਰਲੇ ਪਰਲੇ ਪਾਰ ਵੀ ਪਹੁੰਚ ਗਈ। ਮੇਨ ਰੋਡ ਆ, ਬਠਿੰਡਾ ਮਾਨਸਾ ਰੋਡ ਆ, ਇਹਦੇ ਪਰਲੇ ਪਾਰ ਬਈ ਬਈ ਇਹ ਚੀਜ਼ ਨਾ ਪਹੁੰਚ ਗਈ ਆ। ਬਹੁਤ ਜ਼ਿਆਦਾ ਭਿਆਨਕ ਅੱਗ ਲੱਗ ਗਈ, ਮਤਲਬ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਜਿਹੜੀ ਅੰਦਾਜ਼ਾ ਹੈਗਾ। ਐਂਬੂਲੈਂਸ ਜਿਹੜੀ ਫਾਇਰ ਬ੍ਰਿਗੇਡ ਵੀ ਆ ਚੁੱਕੀ ਹੈਗੀ ਤੇ ਜਿੰਨਾ ਵੀ ਬਈ ਬਾਲਣ ਸੀਗਾ ਸਾਰਾ ਉਹ ਤਾਂ ਮੱਚਣਾ ਹੀ ਮੱਚਣਾ ਗਾ, ਵਿੱਚ ਘਰਾਂ ਦੇ ਵਿੱਚ ਵੀ ਪਹੁੰਚ ਗਈ ਅੱਗ ਬਈ। ਦੇ ਤੁਸੀਂ ਦੇਖ ਲਓ ਬਈ ਬਹੁਤ ਜ਼ਿਆਦਾ ਮਤਲਬ ਇਕੱਠ ਹੋ ਗਿਆ ਇਸ ਥਾਂ ਦੇ ਉੱਤੇ। ਤੇ ਐਂਬੂਲੈਂਸ ਦੀ ਹਜੇ ਆ ਮੰਨ ਲਾ ਜਿਹੜੇ ਕਿ ਫਾਇਰ ਬ੍ਰਿਗੇਡ ਹਜੇ ਇੱਕ ਗੱਡੀ ਪਹੁੰਚੀ ਹੈਗੀ, ਉਹ ਦੇਖੋ ਹਜੇ ਬਈ ਕਾਬੂ ਮੁਸ਼ਕਲ ਹੀ ਲੱਗਦਾ ਵੀ ਪਵੇ, ਕਿਉਂਕਿ ਬਾਜੀਗਰ ਬਸਤੀ ਸਾਰੀ ਆ ਗਈ ਬਈ, ਸਾਰੀ ਦੇ ਵਿੱਚ ਅੱਗ ਜਿਹੜੀ ਉਹ ਪਹੁੰਚ ਸਕਦੀ ਹੈਗੀ। ਬਹੁਤ ਜ਼ਿਆਦਾ ਭਿਆਨਕ ਦੇਖੋ ਆਹ ਵਾਹਣ ਦੇ ਵਿੱਚੋਂ ਅੱਗ ਸ਼ੁਰੂ ਹੋਈ ਸੀਗੀ ਤੇ ਇੱਥੋਂ ਤੱਕ ਪਹੁੰਚ ਗਈ ਬਈ, ਬਹੁਤ ਜ਼ਿਆਦਾ ਇੱਥੋਂ ਤੱਕ ਸੇਕ ਆ। ਹੈਂ ਬਹੁਤ ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਬਾਲੀ ਹੋਈ ਜਾਂਦੇ ਨਾ ਇਹਦੇ।
ਹਾਂ,
ਫਾਇਰ ਬ੍ਰਿਗੇਡ ਤੱਕ ਆਇਆ, ਫਾਇਰ ਬ੍ਰਿਗੇਡ ਕੀ ਕਰੂ ਗੱਡੀ
ਇੱਕ ਨਹੀਂ ਕਰ ਸਕਦੀ ਕੁਛ।
ਹੋਰ ਆਉਂਦਾ ਤਾਂ ਟੈਂਕੀਆਂ ਟੁੰਕੀਆਂ ਨੇ ਫੇਰ ਤਾਂ।
ਹਾਂ, ਕੋਈ ਵੀ ਸਾਰੇ ਬਈ ਵਾਹਨ ਆ ਜਿਹੜੇ ਉਹ ਇੱਕ ਥਾਂ ਤੇ ਰੁਕ ਗਏ ਹਨਾ, ਕਿਉਂ ਇੱਧਰਲੇ ਪਰਲੇ ਹੈਂ
ਗਾਂ ਕਰਾ ਲਾਂਗੇ ਆਪਾਂ, ਪਿੰਡ ਤੋਂ ਪਤਾ ਨਹੀਂ ਗੱਡੀ ਗੱਡੀ ਗਾਂ ਕਰਾ ਲਾਂਗੇ, ਉਹ ਤਾਂ ਗਾਂ ਕਰ ਲਾਂਗੇ ਬਸ। ਪਤਾ ਨਹੀਂ ਹੁੰਦਾ ਨਾ, ਮਿੰਟਾਂ ਸਕਿੰਟਾਂ ਹਿਸਾਬ ਆਉਂਦੀ ਇਹ।
ਕਹਾਂ ਕਰ ਲਾਂਗੇ
ਤੇ ਬਹੁਤ ਹੀ ਬੁਰਾ ਯਾਰ, ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਜ਼ਰੂਰ ਅੱਗੇ ਅਰਦਾਸ ਜ਼ਰੂਰ ਕਰਿਓ ਤੇ।
ਬਈ। ਸਾਰਿਆਂ ਨੂੰ ਅਪੀਲ ਕਰੀ ਜਾਂਦੇ ਆ ਨਾ ਵੀ ਘਰੋਂ ਬਾਹਰ ਨਿਕਲਿਓ, ਕਿਉਂ ਬਹੁਤ ਜ਼ਿਆਦਾ ਅੱਗ ਨਜਾਇਜ਼ ਹੀ ਵੱਧ ਚੁੱਕੀ ਹੈਗੀ, ਬਹੁਤ ਜ਼ਿਆਦਾ ਨਜਾਇਜ਼ ਹੋ ਗਈ ਅੱਗ। ਮੰਨ ਲਾ ਉਹਦੇ ਉਹ ਘਰਾਂ ਦੇ ਵਿੱਚ ਨਾ ਅੱਗ ਪਹੁੰਚ ਗਈ ਆ ਤੇ ਮੰਨ ਲਾ ਹੁਣ ਇਹ ਕਾਬੂ ਤੋਂ ਬਾਹਰ ਹੀ ਆ ਬਈ। ਨਾਰਮਲ ਬੁਝਾਉਣ ਫਾਇਰ ਬ੍ਰਿਗੇਡ ਵਾਲਿਆਂ ਪਤਾ ਨਹੀਂ ਕਿਉਂ ਨਹੀਂ ਬਈ ਅੱਗ ਬੁਝਾਉਣੀ ਸ਼ੁਰੂ ਨਹੀਂ ਕੀਤੀ ਹਨਾ। ਆਏ ਤਾਂ ਜ਼ਰੂਰ ਖੜੇ ਆ। ਇੱਧਰ ਘਰਾਂ ਦੇ ਵਿੱਚ ਤਾਂ ਬਈ ਅੱਗ ਜਾ ਚੁੱਕੀ ਹੈਗੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਰੱਬ ਕਰੇ ਵੀ ਬਚਤ ਰਹੇ ਜੇ। ਉਧਰ ਜਿਹੜੀ ਆ ਫਾਇਰ ਬ੍ਰਿਗੇਡ ਆ ਜੀ, ਆ ਆ ਰਹੀ ਫਾਇਰ ਬ੍ਰਿਗੇਡ, ਬੁਝਾਉਣ ਦੀ ਕੋਸ਼ਿਸ਼ ਤਾਂ ਕਰ ਰਹੇ ਆ, ਪਤਾ ਨਹੀਂ ਇਹਨਾਂ ਨੇ ਸ਼ੁਰੂ ਕੀਤਾ ਕਿ ਕੰਮ ਨਹੀਂ ਕੀਤਾ, ਵੈਸੇ ਹੁਣ ਲੱਗਿਆ ਬੁਝਾਉਣ। ਤੇ ਬਹੁਤ ਜ਼ਿਆਦਾ ਮੰਨ ਲਾ ਹਵਾ ਵੀ ਬਾਹਲੀ ਜ਼ਿਆਦਾ ਚੱਲੀ ਜਾਂਦੀ ਆ। ਮੰਨ ਲਾ ਸੜਕ ਦੇ ਇੱਧਰਲੇ ਪਾਰ ਲੱਗੀ ਹੋਈ ਸੀਗੀ, ਇੱਧਰਲੇ ਪਾਰ ਦੇ ਵਿੱਚ ਨਾ ਇੱਧਰ ਪਹੁੰਚ ਗਈ ਇਹ।
ਇਹ ਬਾਈ ਬਠਿੰਡਾ ਮਾਨਸਾ ਰੋਡ, ਪਿੰਡ ਸੁੱਖੇ ਵਾਲਾ ਦੇ ਬੱਸ ਸਟੈਂਡ ਦੇ ਉੱਤੇ, ਜਿੱਥੇ ਅਕਾਲ ਅਕੈਡਮੀ ਭਾਈ ਜਿਸ ਆ ਗਈ, ਉਹਦੇ ਕੋਲੇ ਆ ਬਾਜੀਗਰ ਬਸਤੀ, ਉੱਥੇ ਅੱਗ ਲੱਗੀ ਆ। ਬਠਿੰਡਾ ਮਾਨਸਾ ਰੋਡ ਆ ਤੇ ਇੰਨੇ ਜ਼ਿਆਦਾ ਮਤਲਬ ਰੋਡ ਦੇ ਉੱਤੇ ਇਕੱਠ ਹੋ ਚੁੱਕਿਆ ਹੈਗਾ। ਕੁੱਲ ਮਿਲਾ ਕੇ ਮਤਲਬ ਅੱਗ ਦੇ ਵਿੱਚ ਸਾਰਾ ਨੁਕਸਾਨ ਹੀ ਹੋ ਗਿਆ ਬਾਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆ ਹੁਣ ਬਾਈ ਵਾਹਨ ਨਿਕਲਣ ਲੱਗਿਆ ਇਹਦੇ ਵਿੱਚ ਦੀ, ਅੱਗ ਬਹੁਤ ਜ਼ਿਆਦਾ ਤੇਜ਼। ਜਵਾਕਾਂ ਜਵਾਕਾਂ ਨੂੰ ਬਾਈ ਬਾਹਰ ਕੱਢੀ ਜਾਂਦਾ, ਸਾਰੇ ਘਰ ਦੇ ਵਿੱਚੋਂ ਬਾਹਰ ਆ ਗਿਆ ਨਾ। ਬਹੁਤ ਜ਼ਿਆਦਾ ਬਾਈ ਨੁਕਸਾਨ ਆ ਹਨਾ, ਪਤਾ ਨਹੀਂ ਵਿਚਾਰਿਆਂ ਦਾ ਕਿੰਨਾ ਕੁ ਦਾ ਨੁਕਸਾਨ ਹੋਣਾ ਬਾਈ। ਦੇਖੋ ਅੱਗ ਨਾ ਹਰੇ ਦਰਖਤਾਂ ਨੂੰ ਵੀ, ਦੇਖੋ ਹਰੇ ਦਰਖਤਾਂ ਨੂੰ ਵੀ ਵਿੱਚ ਪਕੜਦਾ ਇੰਨੀ ਜ਼ਿਆਦਾ। ਆਹ ਵਾਹਣ ਦੇ ਵਿੱਚੋਂ ਅੱਗ ਸ਼ੁਰੂ ਹੋਈ ਸੀ ਤੇ ਇੱਧਰ ਘਰਾਂ ਦੇ ਵਿੱਚ ਪਹੁੰਚ ਗਈ ਆ। ਤੇ ਇੱਧਰ ਸਾਰੇ ਅਪੀਲ ਕਰੀ ਜਾਂਦੇ ਬਈ ਹਨਾ ਵੀ ਸਾਰੇ ਦਰਖਤ ਮਤਲਬ ਘਰਾਂ ਦੇ ਵਿੱਚੋਂ ਬਾਹਰ ਆ ਜਾਓ ਯਾਰ। ਲੋਕ ਹਜੇ ਵੀ ਹਨਾ ਅੱਗ ਦੇ ਵਿੱਚ ਦੀ ਲੰਘੀ ਜਾਂਦੇ, ਇੰਨਾ ਜ਼ਿਆਦਾ ਸੇਕ ਆ ਨਾ, ਪਤਾ ਨਹੀਂ ਕਿਉਂ ਲੋਕਾਂ 'ਚ ਇੰਨੀ ਜ਼ਿਆਦਾ ਕਾਹਲੀ ਹੋ ਗਈ ਵੀ ਐਂ ਵੀ ਨਹੀਂ ਹੈਗਾ ਵੀ ਰੁਕ ਜਾਈਏ, ਪਤਾ ਹੀ ਨਹੀਂ ਲੱਗਦਾ ਬਈ, ਪਤਾ ਨਹੀਂ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਬਈ।
ਲੱਗੀ ਬਾਈ ਘਰਾਂ ਦੇ ਪਿੱਛੇ ਬਾਣ ਕਣਕ ਨੂੰ ਲੱਗ ਗਈ ਬਾਈ।
ਉਧਰ ਵੀ ਘਰਾਂ ਦੇ ਪਿੱਛੇ ਬਈ
ਹਾਂ ਬਾਈ,
ਉੱਤੋਂ ਦੀ ਹੋ ਗਿਆ ਕੰਮ ਹਨਾ ਯਾਰ, ਹੁਣ ਤਾਂ ਮੁਸ਼ਕਲ ਲੱਗਦਾਗਾ। ਹਵਾ ਵੀ ਬਾਈ ਉਧਰ ਦੀ ਆ ਸਾਰੀ, ਇੱਧਰ ਘਰਾਂ ਕੰਨੀ ਜਾਈ ਜਾਂਦੀ ਆ।
ਘਰਾਂ ਦੀ ਵੜ ਗਈ ਬਾਈ ਯਾਰ।
ਹਾਂ,
ਉਹ ਬਾਪੂ ਜਵਾਕ ਚੱਲਿਆਂ ਨੂੰ ਕਹ ਬਾਹਰ ਆ ਜਾਓ।
ਬਿਜਲੀ ਵਾਲੀਆਂ ਤਾਰਾਂ ਤੂਰਾਂ ਬਾਈ ਸਾਰਾ ਕੁਝ ਨਾ ਵਿੱਚੇ ਮੱਚ ਗਿਆ ਘਰਾਂ ਨੂੰ।
ਪੈ ਗਈ ਰੁੱਤੀ ਵਾਲੀ ਨੂੰ,
ਬਾਲਟੀਆਂ ਨਾਲ ਤਾਂ ਨਹੀਂ ਬੁਝਦੀ ਬਾਈ ਇਹ, ਬਾਲਟੀਆਂ ਨਾਲ ਬੁਝਾਈ ਜਾਂਦੇ ਆ।
ਉਹ ਲੈ ਟਾਇਰ ਨੂੰ ਪੈ ਗਈ, ਉਹ ਬਈ ਦੁਕਾਨ ਜੀ ਨੂੰ ਤਾਂ ਮੱਚੂ ਗਈ ਉਹ ਤਾਂ।
ਬਾਲਟੀਆਂ ਨਾਲ ਬਾਈ ਲੱਗੇ ਪਿਆ, ਉਹਦੇ ਨਾਲ ਤਾਂ ਨਹੀਂ ਬੁਝਦੀ ਯਾਰ ਭੈਣ ਦਾ, ਬਾਹਲੀ ਜ਼ਿਆਦੇ ਆ ਬਾਈ, ਹਵਾ ਬਾਹਲੀ ਜ਼ਿਆਦੇ ਆ।
ਨਾ ਨਾ ਬਾਲਟੀਆਂ ਨਾਲ ਕਿੱਥੇ ਐਡੀ ਯਾਰ, ਉਹ ਤਾਂ ਹਰੇ ਦਰਖਤ ਮਚਾਤੇ ਯਾਰ ਐਡੀ ਜ਼ਿਆਦੇ।
ਉਹ ਹਾਂ, ਘਰਾਂ ਦੇ ਪਿੱਛੇ ਵੀ ਪਹੁੰਚ ਗਈ।
ਘਰਾਂ ਦੇ ਇੱਧਰ ਦੀ ਆ ਗਈ ਆਪਣੇ ਮਨ ਕੀ ਜਾਊ।
ਹਾਂ,
ਖੜੀ ਕਣਕ ਤੇ ਬਾਈ ਲੱਗ ਗਈ ਖੜੀ ਕਣਕ ਨੂੰ।
ਇਹਦਾ ਬਾਈ ਫਿਰ ਬਹੁਤ ਅੱਛਾ।
ਖੜੀ ਸੀ ਬਈ ਕਣਕ।
ਹਾਂ ਆ ਲੈ ਪੱਕੀ ਇਹਨਾਂ ਦੀ ਟੈਂਕੀ ਜੀ।
ਇੱਕ ਇੱਕ ਗੱਡੀ ਤਾਂ ਨਹੀਂ ਕੁਛ ਕਰਦੀ ਬਾਈ, ਆ ਦੂਜੀ ਆਈ ਆ ਹੁਣ, ਆ ਦੂਜੀ ਇੱਧਰ ਜੇ ਇੱਧਰ ਭਜਾਉਣ ਤਾਂ ਵਧੀਆ।
ਉਹ ਮਾਂ
ਲੱਗੀ ਆ ਗਿਆ ਬਸ ਨਾ।
ਉਹ ਕਹਿੰਦਾ ਇੱਧਰ ਆ ਜਾਣਾ।
ਹੋਰ ਉਹ ਕਹਿੰਦਾ ਉਧਰ ਆ, ਪਹਿਲਾਂ ਭੱਜ ਕੇ ਇੱਧਰ ਦਾ ਐਡਾ ਕੰਮ ਹੋ ਰਿਹਾ।
ਹੋਰ
ਬਈ ਘਰਾਂ ਨੂੰ ਲੱਗ ਭਜਾ ਕੇ ਆਏ ਬਈ, ਅਸੀਂ ਬਾਲਟੀਆਂ ਚੱਕੀਆਂ। ਉਹ ਕਹਿੰਦਾ
ਹੋਰ
ਉੱਧਰ ਵੀ ਕਣਕਾਂ ਨੂੰ ਪੈ ਗਈ ਨਾ ਮੇਰਾ।
ਬਈ ਗਾਹਾਂ ਤਾਂ ਹੁਣ ਆ ਕੇ ਰਾਹ ਤਾਂ ਬੁਝੇ ਨਾ।
ਘਰ ਵੀ ਬਾਈ ਜ਼ਰੂਰੀ ਆ ਯਾਰ, ਸਾਰਾ ਹੀ ਜ਼ਰੂਰੀ ਆ ਭੈਣ ਬਾਈ। ਲੋਕਾਂ ਲੋਕ ਰੁਕਦੇ ਨਹੀਂ ਹਨਾ ਯਾਰ, ਪਤਾ ਨਹੀਂ ਬਿਜਲੀ ਲੰਘੇ ਅੱਗ ਦੇ ਬਿਜਲੀ ਲੰਘ ਜਾਂਦੇ।
ਜਮਾ ਯਾਰ ਕਮਾਲ ਹੋਈ ਪਈ ਯਾਰ। ਬਈ ਹਵਾ ਚੱਲਦੀ ਹੈ, ਲੋਕ ਤਾਂ ਖੜ ਜਾਣਾ, ਇਹਨਾਂ ਨੇ ਕਿਉਂ ਮਾਰਨਾ? ਗੱਡੀਆਂ ਹੀ ਨਹੀਂ ਖੜਦੇ।
ਹਾਂ, ਗੱਡੀਆਂ ਵਾਲੇ ਨਹੀਂ ਖੜਦੇ ਬਾਈ, ਐਂ ਲੰਘਾਈ ਜਾਂਦੇ ਵੀ ਤੁਸੀਂ ਭਾਵੇਂ ਰੁਕ ਜਾਓ ਯਾਰ। ਜਮੀ ਸਰਿਆ ਪਿਆ ਯਾਰ ਲੋਕਾਂ ਦਾ, ਲੋਕਾਂ ਦਾ ਜਮੀ ਸਰਿਆ ਪਿਆ ਹੈਗਾ ਅੱਗ ਦੇ।
ਵਾਹਿਗੁਰੂ ਮਿਹਰ ਜਮਾ ਭਰਾਵਾ ਦੇਖ ਲਓ, ਖੜਦੇ ਨਹੀਂ ਲੋਕ ਯਾਰ।
ਆਹ ਦੇਖੋ ਬਾਈ ਗੱਡੀਆਂ ਦੇਖੇ ਅੱਗ ਦੋਨੇ।
ਜਮਾ ਯਾਰ ਕਮਾਲ ਹੋਈ ਪਈ ਆ ਬਾਈ, ਲੋਕ ਮੌਤ ਦੇ ਮੂੰਹ 'ਚ ਨਹੀਂ ਡਰਦੇ।
ਹੂੰ
ਐਡੀ ਭੈੜੀ ਅੱਗ ਲੱਗੀ ਪਈ ਆ, ਦੇਖ ਵੀ ਤੁਸੀਂ ਖੜ ਜਾਓ ਪੰਜ ਦਸ ਮਿੰਟ ਹਨਾ, ਤੇ ਕਿਉਂ ਨਹੀਂ ਡਰ ਰਿਹਾ? ਸਾਰਾ ਮੰਨ ਲਾ ਨਗਰ ਵੱਧ ਤੋਂ ਵੱਧ ਭਾਈਚਾਰਾ ਜਿਹੜਾ ਅੱਗ ਬੁਝਾਉਣ ਤੇ ਲੱਗਾ। ਫਾਇਰ ਬ੍ਰਿਗੇਡ ਦੋ ਆਈਆਂ ਨੇ ਤੇ ਦੋ ਨਾਲ ਅੱਗ ਨਹੀਂ ਬੁਝਣੀ, ਕਿਉਂ ਘੱਟੋ ਘੱਟ ਦਸ ਫਾਇਰ ਬ੍ਰਿਗੇਡਾਂ ਦੀ ਲੋੜ ਸੀ ਇੱਥੇ।
ਹਾਂ,
ਹੈਂ ਸਾਰਾ ਪਿੰਡ ਉਧਰ ਖਾਲ ਆ ਜਿਹੜਾ ਉਹ ਚੱਕਰ ਬੁਰਾ ਹਾਲ ਹੋਇਆ ਪਿਆ। ਇਹ ਵੀ ਧੱਕਾ ਸਟਾਰਟ ਆ।
ਆਹ ਦੇਖੋ ਬਾਈ ਲੈ ਹਾਲਾਤ ਦੇਖੋ ਹਨਾ, ਲਾਈ ਧੱਕਾ ਜਾਂਦੇ ਆ ਗੱਡੀ ਨੂੰ, ਧੱਕਾ ਲਾ ਕੇ ਬਾਈ ਪਿੱਛੇ ਕਰੀ ਜਾਂਦੇ ਯਾਰ।
ਆਹ ਦੇਖੋ
ਕੀ ਕਰ ਲੂ ਇਹ ਯਾਰ, ਕਿਹੜੀਆਂ ਗੱਡੀਆਂ ਨੇ, ਕੀ ਸਰਕਾਰ ਯਾਰ, ਕੀ ਯਾਰ ਹਨਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਸੀਂ ਇਸ ਇਸ ਹਾਲਾਤ ਦੇ ਵਿੱਚ ਹਨਾ ਸਹੀ ਰੱਖੋ ਯਾਰ। ਇਹਨਾਂ ਨੂੰ ਵੀ ਧੱਕਾ ਲਾ ਕੇ ਪਿੱਛੇ ਕਰੀ ਜਾਂਦੇ, ਲੈ ਬੰਦ ਹੋ ਗਈ, ਨਾ ਸਟਾਰਟ ਹੁੰਦੀ ਨਾ ਕਰਦੀ ਆ। ਕੀ ਯਾਰ
ਚੱਲੀ ਨਹੀਂ ਹਜੇ।
ਯਾਰ ਸਰੇ ਹੀ ਪਿਆ ਯਾਰ, ਕੀ ਹਨਾ ਇਹਦੇ ਨਾਲ ਅੱਗ ਬੁਝੂ। ਲੈ ਉਹ ਬਾਈ ਅੱਗ ਬੁਝਾਈ ਜਾਂਦਾ, ਲੈ ਉਹ ਸਾਰਾ ਕੁਝ ਬੰਦ ਹੋ ਗਿਆ ਜਦੋਂ ਗੱਡੀ ਬੰਦ ਹੋ ਗਈ ਬਾਈ, ਕੀ ਕਰ ਲੂ ਯਾਰ। ਲੈ ਬਾਈ ਆਹ ਦੇਖ ਲਓ ਯਾਰ ਗੱਡੀਆਂ ਹਨਾ, ਫਿਰ ਆਪਾਂ ਆਖਦੇ ਲੋਕਾਂ ਦੀ ਕੀ ਕੀ ਬਚਾ ਹੋ ਜੂ ਬਾਈ, ਇਹ ਤਾਂ ਸਾਰਾ ਮੱਚ ਕੇ ਖੜਾ ਛੁੱਟੂਗਾ ਉਹਨਾਂ ਨਾਲ। ਆਹ ਗੱਡੀ ਬੰਦ ਹੋ ਗਈ, ਲੈ ਹੁਣ ਜਾ ਕੇ ਉਹ ਸਟਾਰਟ ਕੀਤੀ ਆ, ਧੱਕਾ ਲਾ ਕੇ ਸਟਾਰਟ ਹੁੰਦੀਆਂ ਨੇ। ਕੀ ਯਾਰ, ਕੀ ਉਹੀ ਗੱਲ ਭੈਣਾ ਬਾਈ। ਸਾਰੇ ਘਰਾਂ ਦੇ ਵਿੱਚ ਪਿੱਛੋਂ ਦੀ ਵੀ ਅੱਗ ਪੈ ਗਈ ਨਾ, ਸਾਰੇ ਘਰਾਂ ਨੂੰ ਨਾ ਆਹ ਅੱਗੋਂ ਪਿੱਛੋਂ ਸਾਰੇ ਕਦੋਂ ਘੇਰ ਲਿਆ ਯਾਰ। ਬਠਿੰਡਾ ਮਾਨਸਾ ਰੋਡ ਆ ਬਾਈ, ਪਿੰਡ ਸੁੱਖਾ ਸਿੰਘ ਵਾਲਾ, ਬਠਿੰਡਾ ਮਾਨਸਾ ਰੋਡ ਦੇ ਉੱਤੇ ਬਿਲਕੁਲ ਉੱਪਰ ਵਾਹਣ ਦੇ ਵਿੱਚ ਅੱਗ ਲੱਗੀ ਸੀ ਸ਼ਾਰਟ ਸਰਕਟ ਦੇ ਨਾਲ। ਇਦੋਂ ਅੱਗੇ ਮੰਨ ਲਾ ਇੱਥੋਂ ਤੱਕ ਇਹ ਅੱਗ ਜਿਹੜੀ ਇੰਨੀ ਫੈਲ ਗਈ, ਬਹੁਤ ਜ਼ਿਆਦਾ ਯਾਰ, ਮੰਨ ਲਾ ਨਜਾਇਜ਼ ਹੀ ਅੱਗ ਫੈਲੀ ਹੋਈ ਆ ਜੀ।
ਇਹ ਮਾਤਾ ਪਟਿਆਲੇ ਵਾਲੀ ਅੱਜ ਹੈ।
ਹੈਂ
ਇੱਧਰ ਆ ਜਾ। ਲੱਕੜਾਂ ਮੋਟੀਆਂ ਆ ਗਿਆ ਮਾਰੇ ਤੇ ਉੱਥੇ ਕੋਠੇ ਤੇ ਲੱਗਿਆ ਕਾ ਤੇ ਲੱਗਣਾ ਟਾਇਰਾਂ ਨੂੰ ਕਾਹਨੂੰ ਆ ਭੈਣ ਦੇ ਟਾਇਰਾਂ ਨੂੰ ਕਿੱਥੋਂ ਕੋਈ ਅੱਗ ਪੈਂਦੀ ਕੋਈ।
ਰੇ ਮੈਂ ਘਰੋਂ ਵਾਲੀ ਲਾਗੀ ਬੜੀ ਆਗ ਰਿਹਾ ਬੀਤੇ।
ਓਏ ਉਧਰ ਕਰ ਰਾਜਬਾਰ ਕੀ ਕਾ ਕਰਾਂ ਮੇਰੀ ਜਾ ਜਾ
ਬੁੱਝ ਕੇ ਬੁੱਝ ਕੇ ਤੇਰੇ ਤਾਂ ਕਦੇ ਇੱਥੇ ਭਜਾ ਲੋ, ਕਦੇ ਆ ਭਜਾ ਦੇ ਯਾਰ ਜਿਹੜਾ ਆਹ ਅੱਗ।
ਆਹ ਡਿੱਗਦਾ ਕਾਹਦੇ ਵਾਲੀ ਆ?
ਹੋਰ ਹੁਣ
ਹੈ।
ਉੱਤੇ ਲੱਗ ਪਏ ਬੰਦੀ ਹੈ ਨਾ, ਟਾਇਰ ਟੂਟ ਵਾਲੀ ਹੈ ਨਾ।
ਹੈ ਕਿਹੜੀ ਇਹ ਤਾਂ ਪੈ ਗਏ ਪੜਾਕੇ ਮੱਚ ਗਏ ਤਾਂ
ਇਹ ਤਾਂ ਪੈ ਗਏ ਪੜਾਕੇ, ਬੰਦ ਹੋ ਗਿਆ ਇਹਦਾ ਕੰਮ। ਉਧਰਲੀ ਸਾਈਡ ਹੋ ਗਿਆ।
ਬਣਾਈ ਹੋਈ ਹੈ ਗੱਡੀ ਤਾਂ ਹੈ ਹੈ
ਬਈ ਲੋਕ ਆਪ ਹੀ ਅੱਗ ਬੁਝਾਈ ਜਾਂਦੇ ਆ ਨਾ, ਕੋਈ ਮਤਲਬ ਕਿਸੇ ਨੂੰ ਕੁਛ ਨਹੀਂ, ਉਹ ਸਾਰੇ ਆਪਦੇ ਆਪ ਦਾ ਅੱਗ ਬੁਝਾਉਣ ਲੱਗੇ ਹੋਏ ਆ, ਆਪ ਮੁਹਾਰੇ ਹੋ ਕੇ ਅੱਗ ਬੁਝਾਈ ਜਾਂਦੇ ਬਾਈ।
ਬਾਈ ਘਰਾਂ 'ਚ ਪੈ ਗਈ।
ਹਾਂ ਉਧਰ ਹੈਗੀ ਆ, ਉਧਰ ਪਿਛਲੀ ਸਾਈਡ ਵੀ ਆ।
ਮੈਂ ਜਾ ਕੇ ਆਇਆ ਉੱਥੋਂ, ਬਾਲਟੀਆਂ ਭਰ ਭਰ ਪਾਈਆਂ, ਮੇਰੇ ਮੂੰਹ ਨੂੰ ਸੇਕ ਲੱਗ ਗਿਆ।
ਅੱਛਾ,
ਹੋਰ ਮੈਂ ਹਟ ਗਿਆ ਫਿਰ।
ਬਾਲਟੀਆਂ ਨਾਲ ਤਾਂ ਬਾਈ ਬੁਝਣ ਵਾਲਾ ਕੰਮ ਹੀ ਨਹੀਂਗਾ। ਹਵਾ ਬਾਈ ਇੱਧਰ ਲਿਆ ਕਰਾਂ
ਪਰਮਾਤਮਾ ਵਾਹਿਗੁਰੂ ਮਿਹਰ ਕਰਦੇ। ਹਵਾ ਵਾਲੀ ਮੱਚ ਗਿਆ ਓਏ।
ਇਹਦਾ
ਅੱਛਾ ਨਾ ਬੰਨਣ ਆਉਂਦਾ
ਇੱਥੇ ਖੜਾਇਆ ਹੋਇਆ ਸੀਗਾ।
ਅੱਛਾ ਯਾਰ,
ਅੱਛਾ, ਪਿੱਛੇ ਮੱਚ ਗਿਆ।
ਸਾਰਾ ਮੱਚ ਗਿਆ। ਹਾਏ ਓਏ, ਗਰੀਬ ਦਾ ਨੁਕਸਾਨ ਹੋ ਗਿਆ ਕਿੰਨਾ।
ਉਹ ਬਾਈ ਅਸੀਂ ਇਹਨਾਂ ਨੂੰ ਕਹੇਗਾ ਵੀ ਜਿੰਨਾ ਕੁ ਪਾਣੀ ਹੈ ਨਾ ਬਾਲਟੀਆਂ ਚੱਕ ਲਓ, ਉੱਥੇ ਅੱਗ ਮਾਰ ਲਓ।
ਬਾਈ ਬਾਲਟੀਆਂ ਨਾਲ ਮੈਂ ਬਥੇਰੀਆਂ ਬਾਲਟੀਆਂ ਪਾਈਆਂ ਮੋਟਰਸਾਈਕਲ ਤੇ, ਬਾਲਟੀਆਂ ਨਾਲ ਨਹੀਂ ਕੋਈ ਸੀ।
ਬਾਲਟੀਆਂ ਨਾਲ ਬਾਈ ਨਹੀਂ ਕੰਟਰੋਲ ਹੁੰਦੇ,
ਹਵਾ ਵਾਲੀ ਤੇਜ਼ ਆ ਬਈ।
ਬਾਲੀ ਤੇਜ਼ ਆ ਬਾਈ। ਆ ਹਰੇ ਦਰਖਤ ਮੱਚ ਗਏ ਬਾਈ ਵਿੱਚ ਪੂਰਾ ਲਾ ਲਾ ਹਨਾ।
ਆ ਹਰੇ ਦਰਖਤ ਮੱਚ ਗਏ, ਇਹਨਾਂ ਦਾ ਕੀ ਸੀ ਵਿਚਾਰਿਆਂ ਦਾ।
ਹੂੰ
ਆਹ ਕੇਬਲ ਦੇਖ ਬਈ, ਜਮਾ ਝੁਲਸੀ ਗਈ।
ਹਾਂ, ਬਾਲਟੀ ਨਾਲ ਵਾਲੀ ਹੈ ਨਹੀਂ ਬਾਈ, ਇਹ ਤਾਂ ਚਾਰ ਪੰਜ ਲੱਗੀਆਂ।
ਬਈ ਸਾਡੇ ਰਾਮਪੁਰੇ ਲੱਗੀ ਸੀ ਗੱਲ ਕੋਲੇ ਬਈ, ਖੋਖਾ ਸੀ ਬੰਦੇ ਦਾ, ਸਾਰਾ ਮੱਚ ਗਿਆ ਉਹਦਾ ਉੱਤੇ।
ਠੀਕ ਹੈ, ਇਹਦਾ ਬਾਈ ਚਾਰ ਪੰਜ ਦਸ ਪੰਜ ਗੱਡੀਆਂ ਹੁਣ ਫੇਰ ਜਾ ਕੇ ਕੰਟਰੋਲ ਆਉਂਦੀ। ਇੰਨੀ ਤੇਜ਼ ਹਵਾ ਆ ਗਈ ਯਾਰ,
ਬਈ ਘਰਾਂ 'ਚ ਵੱਜੀ।
ਸੜਕ ਦੇ ਪਰਲੇ ਪਾਰੋਂ ਆਈ ਆ, ਤੂੰ ਆਪ ਹੀ ਲਾ ਲਾ ਹਿਸਾਬ।
ਮੈਂ ਬਈ ਉਹ ਮਗਰ ਸੀ ਯਾਰ, ਮੈਂ ਦੇਖੀ ਇੱਧਰੋਂ ਅੱਗ ਆਈ, ਮੈਂ ਮੋਟਰਸਾਈਕਲ ਪਿੱਛੇ ਹੀ ਲਾ ਲਿਆ।
ਹਾਂ ਠੀਕ ਆ ਬਾਈ, ਇਹ ਤਾਂ ਦੋ ਤਿੰਨ ਚਾਹੀਦੀਆਂ ਨੇ, ਇਹ ਇੱਕ ਨਾਲ ਨਹੀਂ ਹੁੰਦਾ।
ਹੋਰ ਕੀ ਆ, ਉੱਥੇ ਲਾਉਣਾ ਸੀ ਏਮਜੀ ਦਾ ਹਸਪਤਾਲ ਚ ਮਾਰਨਾ ਸੀ ਫੋਨ, ਉੱਥੇ ਆਉਂਦੀਆਂ ਗੱਡੀਆਂ ਤਾਂ ਉੱਥੋਂ।
ਹਾਂ ਅੱਗ ਬੜੀ ਘੜੀ ਖੜੀ।
ਇਹ ਬਾਈ ਬਠਿੰਡਾ ਮਾਨਸਾ ਰੋਡ ਆ, ਪਿੰਡ ਸੁੱਖੇ ਵਾਲਾ ਬੱਸ ਸਟੈਂਡ ਦੇ ਉੱਤੇ ਬਾਜੀਗਰ ਬਸਤੀ ਆ। ਉਸ ਜਗ੍ਹਾ ਦੇ ਉੱਤੇ ਬਹੁਤ ਭੈੜੀ ਅੱਗ ਲੱਗੀ ਆ, ਲੱਗੀ ਸੀ ਵਾਹਣ ਦੇ ਵਿੱਚ।